ਬਾਬਾ ਜੀ, ਅੱਜ ਸੱਤੀ ਖੂਹੀ ਧਾਰੀਵਾਲ ਵਿਖੇ ਜੋ ਬਾਬਾ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਦੀ ਸ਼ਹਾਦਤ ਦਾ ਕਿਤੇ ਵੀ ਦੁਨੀਆ ਦੇ ਵਿੱਚ ਹੋਰ ਕੋਈ ਦਿਨ ਨਹੀਂ ਆ ਇਸ ਤੋਂ ਵੱਡੀ, ਉਹਨਾਂ ਦਾ ਤੁਸੀਂ ਜੋ ਅੱਜ ਸ਼ਹੀਦੀ ਦਿਹਾੜਾ ਮਨਾ ਰਹੇ ਜੀ, ਉਸ ਬਾਰੇ ਕੀ ਕਹਿਣਾ?
ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਆ ਜੀ, ਤੁਸੀਂ ਬੜੇ ਚਿਰ ਤੋਂ ਸੇਵਾ ਕਰ ਰਹੇ ਹੋ ਤੇ ਜਿੱਥੇ ਕਿਤੇ ਨਹੀਂ ਪਹੁੰਚਦੇ, ਉੱਥੇ ਤੁਸੀਂ ਪਹੁੰਚਦੇ ਹੋ। ਤੁਹਾਡਾ ਫਿਰ ਇੱਕ ਵਾਰ ਦੁਬਾਰਾ ਧੰਨਵਾਦ। ਇਹ ਦਾਸ ਨੇ 2003 ਵਿੱਚ ਸਮਾਗਮ ਸ਼ੁਰੂ ਕੀਤਾ ਸੀਗਾ ਤੇ ਸੰਤੋਸ਼ੀ ਮਾਤਾ ਮੰਦਿਰ ਤੋਂ ਸ਼ੁਰੂ ਹੋਏ ਸੀਗੇ। ਇਹ ਅਮਰ ਸ਼ਹੀਦ ਬਾਬਾ ਮੋਤੀ ਰਾਮ ਜੀ ਮਹਿਰਾ, ਜਿਨ੍ਹਾਂ ਨੇ ਸੂਬੇ ਸਰਹੰਦ ਦੀ ਜੇਲ੍ਹ ਦੇ ਵਿੱਚ ਨੌਕਰੀ ਕੀਤੀ ਸੀਗੀ ਹਿੰਦੂ ਕੈਦੀਆਂ ਨੂੰ ਦਾਲ ਫੁਲਕਾ ਛਕਾਉਣ ਦੀ। ਪਰ ਜਿਸ ਵੇਲੇ ਕਲਗੀਧਰ ਪਾਤਸ਼ਾਹ ਚਮਕੌਰ ਦੇ ਜੰਗ ਦੇ ਵਿੱਚੋਂ ਫਤਿਹ ਕਰਕੇ ਬਾਹਰ ਨਿਕਲ ਜਾਂਦੇ ਆ ਤੇ ਉਸ ਵੇਲੇ ਸੂਬੇ ਸਰਹੰਦ ਵੱਲੋਂ ਇੱਕ ਐਲਾਨ ਕੀਤਾ ਜਾਂਦਾ ਵੀ ਗੁਰੂ ਗੋਬਿੰਦ ਸਿੰਘ ਹਕੂਮਤ ਦਾ ਬਾਗੀ ਆ, ਜਿੱਥੇ ਇਹਦਾ ਪਰਿਵਾਰ ਮਿਲੇ, ਬੱਚਾ ਮਿਲੇ, ਕੋਈ ਸਿੱਖ ਮਿਲੇ, ਉੱਥੇ ਫੜ ਕੇ ਇਹਨੂੰ ਕੈਦ ਕੀਤਾ ਜਾਵੇ। ਅਗਰ ਜੇ ਕੋਈ ਇਹਦੀ ਮਦਦ ਕਰਦਾ ਤੇ ਉਹਦੇ ਪਰਿਵਾਰ ਨੂੰ ਵੇਲਣੇ ਵਿੱਚੋਂ ਪੀੜ੍ਹ ਕੇ ਜਿੰਦਾ ਮਾਰ ਦਿੱਤਾ ਜਾਏਗਾ। ਇਹ ਜਦੋਂ ਅਨਾਉਂਸਮੈਂਟ ਬਾਬੇ ਮੋਤੀ ਰਾਮ ਮਹਿਰੇ ਨੇ ਸੁਣੀ ਤਾਂ ਉਹਨੇ ਆਪਣੀ ਮਾਤਾ ਲੱਧੋ ਨਾਲ ਜਾ ਕੇ ਗੱਲ ਕੀਤੀ ਕਿ ਮਾਤਾ ਜੀ, ਇੱਕ ਪਾਸੇ ਸਾਡਾ ਧਰਮ ਵਾ ਤੇ ਇੱਕ ਪਾਸੇ ਮੌਤ ਵਾ। ਤੇ ਮਾਤਾ ਨੇ ਆਖਿਆ, ਪੁੱਤਰਾ, ਧਰਮ ਨਿਭਾ ਲਾ, ਮੌਤ ਦੀ ਕੋਈ ਗੱਲ ਨਹੀਂ। ਇਹਨਾਂ ਨੇ ਫਿਰ 3 ਦਿਨ ਲਗਾਤਾਰ ਸਾਹਿਬਜ਼ਾਦਿਆਂ ਨੂੰ, ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ ਨੂੰ ਦੁੱਧ ਪਿਆਉਣ ਦੀ ਤੇ ਫੁਲਕਾ ਛਕਾਉਣ ਦੀ ਸੇਵਾ ਕੀਤੀ। ਪਰ ਤੀਸਰੇ ਦਿਨ ਸਾਹਿਬਜ਼ਾਦਿਆਂ ਨੂੰ ਫਿਰ ਫਤਵਾ ਲਾ ਦਿੱਤਾ ਗਿਆ ਕਿ ਤੁਹਾਨੂੰ ਨੀਹਾਂ ਵਿੱਚ ਚਿਣਾ ਕੇ ਮਾਰ ਦਿੱਤਾ ਜਾਏਗਾ। ਜਿਸ ਵੇਲੇ ਸਾਹਿਬਜ਼ਾਦੇ ਸ਼ਹੀਦ ਹੋ ਜਾਂਦੇ ਆ ਤੇ ਉਸ ਵੇਲੇ ਫਿਰ ਇਹਨਾਂ ਦੀਆਂ ਦੋਵਾਂ ਭਰਾਵਾਂ ਦੀਆਂ ਸਕਿਆਂ ਦੀਆਂ ਲਾਸ਼ਾਂ ਤੇ ਮਾਤਾ ਗੁਜਰ ਕੌਰ ਜੀ ਨੂੰ ਉਹਨਾਂ ਲਾਗੇ ਇੱਕ ਜੰਗਲ ਵਾਲੇ ਪਾਸੇ ਸੁੱਟਤਾ। ਉੱਥੇ ਫਿਰ ਸ੍ਰੀ ਟੋਡਰਮੱਲ ਜੀ ਪਹੁੰਚਦੇ ਆ ਤੇ ਸੂਬੇ ਸਰਹੰਦ ਨੂੰ ਕਹਿੰਦੇ ਆ ਵੀ ਸਾਡੇ ਕੋਲ ਜੋ ਵੀ ਲੈਣਾ ਵਾ ਲੈ ਤੇ ਅਸੀਂ ਸਸਕਾਰ ਕਰਨਾ ਚਾਹੁੰਦੇ ਆ। ਉਸ ਵੇਲੇ ਫਿਰ ਸੂਬਾ ਸਰਹੰਦ ਟੋਡਰਮੱਲ ਜੀ ਨੂੰ ਇਹ ਇਜਾਜ਼ਤ ਦਿੰਦਾ ਵਾ ਤੇ ਟੋਡਰਮੱਲ ਜੀ ਨੇ 78,000 ਸੋਨੇ ਦੀ ਮੋਹਰ ਵਿਛਾ ਕੇ ਤੇ ਉਹ ਧਰਤੀ ਲਈ, ਜੋ ਕਿ ਅੱਜ 7 ਕੁਇੰਟਲ ਤੇ 80 ਕਿਲੋ ਸੋਨਾ ਬਣਦਾ ਹੈ। ਉਸ ਵੇਲੇ ਫਿਰ ਬਾਬਾ ਮੋਤੀ ਰਾਮ ਜੀ ਦੇ ਨਾਲ ਇਹ ਟੋਡਰਮੱਲ ਜੀ ਅਤੇ ਮੋਤੀ ਰਾਮ ਦੀ ਘਰਵਾਲੀ, ਜਿਹਦਾ ਨਾਂ ਭੋਲੀ ਬਾਈ ਸੀਗਾ, ਉਹਦਾ ਬੇਟਾ ਨਰੈਣ ਸੀਗਾ, ਉਹਦੀ ਮਾਤਾ ਦਾ ਨਾਂ ਲੱਧੋ ਬਾਈ ਸੀਗਾ। ਤੇ ਮੋਤੀ ਰਾਮ ਦੇ ਪਿਤਾ ਜੀ ਜਿਹੜੇ ਆ, ਪਹਿਲਾਂ ਹੀ ਕਲਗੀਧਰ ਪਾਤਸ਼ਾਹ ਦੇ ਨਾਲ ਆਨੰਦਪੁਰ ਦੀ ਜਦੋਂ ਕਿਲ੍ਹੇ ਦੇ ਵਿੱਚੋਂ ਬਾਹਰ ਆਏ ਨੇ ਤੇ ਜਿੱਥੇ ਅੱਜ ਕੱਲ੍ਹ ਰੋਪੜ ਪੈਂਦਾ, ਉੱਥੇ ਆ ਕੇ ਰੰਗਣਾ ਹਮਲਾ ਕੀਤਾ। ਇਹਨਾਂ ਦੇ ਪਿਤਾ ਦਾ ਨਾਂ ਸੀਗਾ ਬਾਬਾ ਹਰੋ ਜੀ, ਇਹ ਉੱਥੇ ਸ਼ਹੀਦੀ ਪਾ ਗਏ। ਤੇ ਅਗਾੜੀ ਮੋਤੀ ਰਾਮ ਮਹਿਰੇ ਦੇ ਦਾਦਾ ਜੀ ਦਾ ਨਾਂ ਸੀਗਾ ਲਾਲਾ ਲਾਲ ਚੰਦ, ਉਹ ਵੀ ਹਲਵਾਈ ਦਾ ਕੰਮ ਕਰਦੇ ਸਨ। ਉਹਨਾਂ ਨੇ ਭੰਗਾਣੀ ਦੇ ਯੁੱਧ ਵਿੱਚ ਜਿਹੜੀ ਸ਼ਹੀਦੀ ਪਾਈ ਸੀਗੀ। ਇਹ ਫਿਰ ਸਾਰਾ ਇਤਿਹਾਸ ਸੁਣ ਕੇ ਅਸੀਂ ਉਪਰਾਲਾ ਕੀਤਾ ਆਪਣੀ ਬਰਾਦਰੀ ਨਾਲ ਸਲਾਹ ਕਰਕੇ ਵੀ ਸਾਡੀ ਇੱਕ ਕੌਮ ਦਾ ਬੜਾ ਮਹਾਨ ਸ਼ਹੀਦ ਆ, ਮਹਾਨ ਯੋਧਾ ਵਾ। ਜੇ ਗੁਰੂ ਗੋਬਿੰਦ ਸਿੰਘ ਸਰਬੰਸਦਾਨੀ ਆ ਤੇ ਬਾਬਾ ਮੋਤੀ ਰਾਮ ਮਹਿਰਾ ਵੀ ਸਰਬੰਸਦਾਨੀ ਆ। ਇਸ ਵਾਸਤੇ ਉਹਦਾ ਦਾਸ 2003 ਤੋਂ ਆਪਣੀ ਪੂਰੀ ਬਰਾਦਰੀ ਨੂੰ ਲੈ ਕੇ ਸਮਾਗਮ ਧਾਰੀਵਾਲ ਗੁਰਦੁਆਰਾ ਸਿੰਘ ਸਭਾ ਕਰਾ ਰਿਹਾ। ਅੱਜ ਤੁਸੀਂ ਵੇਖ ਰਹੇ ਹੋ ਕਿ ਗੁਰੂ ਕੇ ਲੰਗਰ ਸਵੇਰ ਤੋਂ ਚੱਲਦੇ ਪਏ ਆ, ਦੁੱਧ ਦੇ ਲੰਗਰ ਚੱਲਦੇ ਪਏ ਆ ਤੇ ਸਾਥੀ ਬਹੁਤ ਸਾਥ ਦੇਣ ਡੇ ਆ। ਸਾਰੀ ਆਈ ਹੋਈ ਸੰਗਤ ਨੂੰ ਜੀ ਆਇਆਂ ਨੂੰ, ਸਾਰੀ ਸੰਗਤ ਦਾ ਧੰਨਵਾਦ। ਇੱਕ ਵਾਰੀ ਫਿਰ ਤੁਹਾਡਾ ਵੀ ਧੰਨਵਾਦ।
ਬਾਬਾ, ਅੱਜ ਦੇ ਦਿਹਾੜੇ ਤੇ ਇਲਾਕੇ ਦੀਆਂ ਸੰਗਤਾਂ ਨੂੰ, ਦੇਸ਼ ਵਿਦੇਸ਼ ਵਿੱਚ ਵਸਦੀਆਂ ਸੰਗਤਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦਾ?
ਮੈਂ ਸੰਦੇਸ਼ ਇਹ ਦੇਣਾ ਚਾਹੁੰਦਾ ਵਾਂ, ਇੱਕ ਅਸੀਂ ਬੜਾ ਸ਼ੇਰ ਬੋਲਦੇ ਹੁੰਦੇ ਆ ਕਿ "शहीदों की चिताओं पे हर बरस लगेंगे मेले, वतन पे मिटने वालों का यही बाकी निशान होगा।" ਕਿਸੇ ਵੀ ਕੌਮ ਦਾ ਸ਼ਹੀਦ ਹੋਵੇ, ਉਸ ਕੌਮ ਨੂੰ ਇਹ ਚਾਹੀਦਾ ਵਾ, ਪੂਰੇ ਵਰਲਡ ਦੀ ਕੌਮ।